ਪੂਰਾ। ਹਾਂਜੀ, ਪੰਜਾਬ ਸਰਕਾਰ ਮੁਰਦਾਬਾਦ। ਆ ਪੁਤਲਾ ਮੂਹਰੇ ਲਾ, ਉਸ ਤੋਂ ਬਾਅਦ ਨੌਜਵਾਨ ਬਜ਼ੁਰਗ।
ਮਾਤਾਵਾਂ ਨੂੰ ਬੇਨਤੀ ਹੈ ਕਿ ਦੋ ਮਿੰਟ ਇੱਥੇ ਹੀ ਖੜ ਜਾਓ, ਮੂਹਰੇ ਬੰਦਿਆਂ ਨੂੰ ਲੰਘ ਲੈਣ ਦਿਓ। ਆਪਾਂ ਲੰਬਾ ਕਾਫਲਾ ਇਹ ਜਿੰਨਾ ਲੰਮਾ ਹੋ ਸਕੇ ਓਨਾ ਲੰਮਾ ਰੱਖਣਾਗਾ। ਨਾਲ ਨਾਲ ਜਿਵੇਂ ਜਿਵੇਂ ਮਾਈਕ ਦੇ ਉੱਤੋਂ ਜੇ ਨਾਅਰਿਆਂ ਦਾ ਜਵਾਬ ਉਹਨੂੰ ਨਾਅਰਿਆਂ ਦੇ ਵਿੱਚ ਦੇਣਾਗਾ। ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ, ਇੱਕ ਦੂਜੇ ਮੂਹਰੇ ਭੱਜ ਕੇ ਨਹੀਂ ਜਾਣਾ, ਇਹ ਕੋਈ ਆਪਣਾ ਉਹੋ ਨਹੀਂ ਕੰਮ। ਅਰਥੀ ਨੂੰ ਲਿਆਓ ਮੂਹਰੇ, ਆਪਾਂ ਸਾਰੇ ਉਸ ਹਿਸਾਬ ਦੇ ਨਾਲ ਚੱਲਣਾਗਾ। ਪਿੱਛੇ ਆਓ। ਪੰਜਾਬ ਸਰਕਾਰ, ਬਲਕਾਰ ਸਿੱਧੂ, ਮੋਗੇ ਦਾ ਐਸਡੀਐਮ।
ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬਲਕਾਰ ਸਿੱਧੂ ਹਾਏ ਹਾਏ, ਬਲਕਾਰ ਸਿੱਧੂ ਹਾਏ ਹਾਏ, ਬਲਕਾਰ ਸਿੱਧੂ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮਿੱਠੀ ਗੋਲੀ ਦੇ ਨਾਲ ਬਲਕਾਰ ਸਿੱਧੂ ਮੁਰਦਾਬਾਦ। ਭਾਈ ਸਾਰਿਆਂ ਨੂੰ ਬੇਨਤੀ ਹੈ, ਕਿਹੜੇ ਆਸੇ ਪਾਸੇ ਬੈਠੇ ਆ ਵੀਰਾਂ ਕੇ ਸਾਰੇ ਸਾਡੇ ਨਾਲ ਸਾਥ ਦਿਓ, ਆਜੋ, ਸਾਰਿਆਂ ਦਾ ਕੰਮ ਆ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਐਮਐਲਏ ਸਿੱਧੂ ਮੁਰਦਾਬਾਦ, ਪਾਣੀ ਦਾ ਨਾ- ਨਾ ਨਿਕਾਸ ਕਰਨ ਵਾਲੀ ਸਰਕਾਰ ਮੁਰਦਾਬਾਦ, ਝੂਠੇ ਵਾਅਦੇ ਕਰਨ ਵਾਲੀ ਸਰਕਾਰ ਹਾਏ ਹਾਏ।
ਗਰੀਬਾਂ ਨੂੰ ਪਾਣੀ ਵਿੱਚ ਡੋਬਣ ਵਾਲੀ ਸਰਕਾਰ ਮੁਰਦਾਬਾਦ, ਮਿੱਠੀਆਂ ਗੋਲੀਆਂ ਦੇਣ ਵਾਲੀ ਸਰਕਾਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਭਗਵੰਤ ਮਾਨ ਮੁਰਦਾਬਾਦ। ਫਿਲਮਾਂ ਬਾਣੀ ਫਿਲਮਾਂ ਬਣਾਉਣ।
ਦੇ ਵਿਰੋਧ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ
ਸਾਰੇ ਵੀਰਾਂ ਨੂੰ ਬੇਨਤੀ ਆ, ਆਪਾਂ ਦੋ ਦਿਨ ਤਿੰਨ ਦਿਨ ਹੋ ਗਏ ਲਗਾਤਾਰ ਹੱਥ ਹੱਥ ਵਿੱਚ ਹੀ ਬੈਠੇ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਚੜ੍ਹ ਕੇ ਸੇਵਾ ਧਾਰਿਆ ਕਰੋ। ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਧਰਨੇ ਜਿਹੜੇ ਨਾਲ ਆਇਆ ਕਰੋ। ਇਹ ਸਰਕਾਰ ਦਾ ਕੰਮ ਨਹੀਂ, ਇਹ ਸਾਰਿਆਂ ਦਾ ਕੰਮ ਆ। ਜਿਹਦੇ ਥੁੱਕਾ ਨੂੰ ਪਾਣੀ ਵੀ ਆ ਸਕਦਾ ਹੈਗਾ ਕਿ ਆਪਣਾ ਇੱਕ ਬਣਿਆ ਰਹਾ ਤੇ ਆਪਾਂ ਮੋਰਚਾ ਛੇਤੀ ਫਤਿਹ ਕਰਾਂਗੇ।
ਇਹ ਤਸਵੀਰਾਂ ਤੁਸੀਂ ਲਾਈਵ ਪਿੰਡ ਫੂਲ ਤੋਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਭਾਰੀ ਇਕੱਠ ਦੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ, ਹਲਕਾ ਵਿਧਾਇਕ ਸਰਦਾਰ ਬਲਕਾਰ ਸਿੰਘ ਸਿੱਧੂ ਉਹਨਾਂ ਦੀ ਵਿਰੋਧ ਦੇ ਵਿੱਚ ਗੰਦੇ ਪਾਣੀ ਦੀ ਸਮੱਸਿਆ, ਸੀਵਰੇਜ ਦੀ ਲੀਕੇਜ ਨੂੰ ਲੈ ਕੇ ਭਾਰੀ ਰੋਸ ਲੋਕਾਂ ਦੇ ਵਿੱਚ ਜਤਾਇਆ ਜਾ ਰਿਹਾ।
ਜਿਹੜੇ ਆਹ ਇੱਥੇ ਜਿੱਥੇ ਆਪਾਂ ਹੁਣ ਤੁਰੇ ਜਾ ਰਹੇ ਆ, ਇਹ ਘਰਾਂ ਨੂੰ ਵੱਡੀ ਪ੍ਰੋਬਲਮ ਆ ਗਈ। ਇੱਥੇ ਪਹਿਲਾਂ ਚਲੋ ਆਹ ਹੁਣ ਉੱਥੇ ਵੱਟ ਮਾਰਨ ਕਾਰਨ ਪਾਣੀ ਨਹੀਂ ਆਇਆ, ਲੇਕਿਨ ਤੁਹਾਡਾ ਹੱਕ ਬਣਦਾ ਕਿ ਸਾਡੇ ਨਾਲੋਂ ਮੂਹਰੇ ਹੋ ਕੇ ਵੱਧ ਕੇ ਸਾਡਾ ਇਸ ਚੀਜ਼ ਦਾ ਸਾਥ ਦੇਵੋ, ਫੇਰ ਹੀ ਆਪਾਂ ਜਿਹੜਾ ਇਹ ਨਰਕ ਭਰੀ ਜ਼ਿੰਦਗੀ ਤੋਂ ਆਜ਼ਾਦ ਹੋ ਸਕਾਂਗੇ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਸੰਘਰਸ਼ਾਂ ਦੇ ਵਿੱਚ ਨਾਲ ਆਓ, ਕਿਉਂਕਿ
ਤੁਸੀਂ ਤਸਵੀਰਾਂ ਲਾਈਵ ਪਿੰਡ ਫੂਲ ਤੋਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਭਾਰੀ ਮਾਤਰਾ ਦੇ ਵਿੱਚ ਭਾਰੀ ਇਕੱਠ ਦੇ ਨਾਲ ਪੂਰੇ ਪਿੰਡ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਖੰਡਨ ਕੀਤਾ ਜਾ ਰਿਹਾ ਤੇ ਹਲਕਾ ਵਿਧਾਇਕ।
ਮੇਨ ਚੌਂਕ ਰਸਤਾ ਗਾ, ਇਹ ਛੱਪੜ ਬਣਿਆ ਪਿਆ। ਆਜੋ ਯਾਰ, ਕਿਉਂ ਡਰੀ ਜਾਂਦੇ ਆਪਾਂ ਰੋਜ਼ ਹੀ ਲੰਘਦੇ ਆ। ਆਜੋ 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 ਜਨਾਬ, ਆਜੋ, ਕੋਈ ਗੱਲ ਐਵੇਂ ਨਾ ਡਰੋ। ਆ ਚੱਕ ਲਿਓ ਮਾੜਾ ਜਿਹਾ ਨੂੰ ਸਾਂਭ ਕੇ ਰੱਖੋ। ਇਹ ਜਿਹੜਾ ਇਹ ਸਾਡਾ ਇੱਥੋਂ ਦਾ ਇਹ ਮੇਨ ਚੌਂਕ ਆ, ਕੋਈ ਸਮਾਂ ਵੋਟਾਂ ਤੋਂ ਪਹਿਲਾਂ ਵੋਟਾਂ ਤੋਂ ਪਹਿਲਾਂ ਇਸੇ ਥਾਂ ਦੇ ਉੱਤੇ ਬਲਕਾਰ ਸਿੱਧੂ ਖੜ ਕੇ ਸਾਡੇ ਨਾਲ ਇੱਥੇ ਵਾਅਦੇ ਕੀਤੇ ਸੀ ਕਿ ਸਾਡੀ ਸਰਕਾਰ ਬਣਨ ਦੇ ਉੱਤੇ ਅਸੀਂ ਜਿਹੜਾ ਇਹ ਪਾਣੀ ਦਾ ਨਿਕਾਸ ਕਰਾਂਗੇ, ਇਹਨੂੰ ਸਾਫ਼ ਸੁਥਰਾ ਤੁਹਾਡਾ ਇਹ ਰਸਤਾ ਹੋਊਗਾ।
ਦੇਖੋ ਜੀ, ਦੇਖੋ ਜੀ।
ਇਹ ਪੱਤਰਕਾਰ ਵੀਰੋ, ਤੁਹਾਡੇ ਜਰੀਏ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਇਹ ਕੋਈ ਛੱਪੜ ਨਹੀਂ ਹੈਗਾ। ਇਹ ਇੱਥੇ ਜਿਹੜੇ ਪਹਿਲਾਂ ਕੈਂਕਰ ਪਾ ਕੇ ਇਹ ਮੇਨ ਰਸਤਾ ਪੱਕਾ ਕੀਤਾ ਗਿਆ ਸੀਗਾ ਜਿਹੜਾ ਇਧਰੋਂ ਆ ਰਿਹਾ, ਇਹ ਜੇ ਵੱਟ ਨਾ ਮਾਰੀ ਹੁੰਦੀ ਇਹ ਮਿੱਟੀ ਦੀ, ਇਹੀ ਪਾਣੀ ਉਹ ਘਰਾਂ ਦੇ ਉੱਥੋਂ ਤੱਕ ਜਾਂਦਾ। ਜਿੰਨੇ ਆ ਘਰ ਆ ਗਏ, ਆ ਘਰਾਂ ਦੇ ਵਿੱਚ ਅੰਦਰ ਤੱਕ ਪਾਣੀ ਬਣਿਆ ਪਿਆਗਾ। ਤੁਸੀਂ ਆਪ ਹੀ ਦੇਖ ਲਓ, ਇਹ ਸਾਨੂੰ ਨਰਕ ਭਰੀ ਜ਼ਿੰਦਗੀ ਜੀਣ ਦੇ ਉੱਤੇ ਸਰਕਾਰ ਇੱਥੋਂ ਦੀ ਮਜਬੂਰ ਕਰ ਰਹੀ ਹੈ। ਇੱਥੋਂ ਦਾ ਪ੍ਰਸ਼ਾਸਨ ਬਲਕਾਰ ਸਿੱਧੂ ਇਸ ਚੀਜ਼ ਨੂੰ ਦੇਖਦਾ ਅਣਦੇਖਿਆ ਕਰ ਰਿਹਾ ਹੈਗਾ। ਇਸ ਕਰਕੇ ਸਾਨੂੰ ਇਹ ਸੰਘਰਸ਼ ਵਿੱਢਣਾ ਪਿਆ। ਜੇਕਰ ਨਹੀਂ ਸਾਡੀ ਗੱਲ ਸੁਣੀ ਜਾਂਦੀ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਈ ਵੱਡਾ ਸੰਘਰਸ਼ ਉਲੀਕਾਂਗੇ, ਉਸ ਦੀ ਸਰਕਾਰ ਆਪ ਖੁਦ ਜ਼ਿੰਮੇਵਾਰ ਹੋਊਗੀ ਸਾਨੂੰ ਕਿਸ ਰਸਤੇ ਉਹਨਾਂ ਨੇ ਲੈ ਕੇ ਜਾਣਾਗਾ। ਹੁਣ ਸਾਡੇ ਵੀਰ ਗੁਰਦੀ ਜਗਦੀਪ ਸਿੰਘ ਜੀ, ਉਹ ਦੋ ਮਿੰਟ ਆਪਣੇ ਸੰਗਤਾਂ ਦੇ ਮੂਹਰੇ ਵਿਚਾਰ ਰੱਖਣਗੇ।
ਸਾਥੀਓ, ਜਦੋਂ ਵੋਟਾਂ ਟਾਈਮ ਸੀ, ਆਪਣੇ ਵੀ ਇੱਥੇ ਕਿਹੜੇ ਆਗੂ ਸੀ ਮੂਹਰੇ ਮੂਹਰੇ ਤੁਰੇ ਫਿਰਦੇ ਸੀ ਬਲਕਾਰ ਸਿੱਧੂ ਦੇ ਨਾਲ। ਇੱਥੇ ਬਲਕਾਰ ਸਿੱਧੂ ਕਿੱਥੇ ਅੱਜ ਖੜੇ ਆ, ਇੱਥੇ ਬਲਕਾਰ ਸਿੱਧੂ ਆਏ ਸੀ। ਬਲਕਾਰ ਸਿੱਧੂ ਆ ਕੇ ਇੱਥੇ ਆਪਣੇ ਗਵਾੜ ਵਾਸੀਆਂ ਨੂੰ ਬੇਨਤੀ ਕਰਕੇ ਗਏ ਸੀ ਲਈ ਵੀ ਮੈਨੂੰ ਵੋਟਾਂ ਪਾਓ, ਮੈਨੂੰ ਐਮਐਲਏ ਦੀ ਕੁਰਸੀ ਤੇ ਬਿਠਾਓ, ਤੁਹਾਡਾ ਕਿਹੜਾ ਪਾਣੀ ਦਾ ਨਰਕ ਆ ਕਾਂਗਰਸ ਤੋਂ ਨਹੀਂ ਨਿਕਲਿਆ, ਮੈਂ ਕੱਢੂੰਗਾ। ਸਾਡੇ ਪਹਿਲਾਂ ਵੀ ਕਾਂਗਰਸ ਵੇਲੇ ਪੰਜਾਹ ਲੱਖ ਰੁਪਇਆ ਆਇਆ ਸੀ, ਉਹ ਅਸੀਂ ਐਡੀਐਮ ਸਾਹਿਬ ਨਾਲ ਗੱਲਬਾਤ ਕਰੀ ਤੇ ਉਹਨਾਂ ਨੇ ਕਿਹਾ ਲਈ ਪੰਜ ਲੱਖ ਰੁਪਇਆ ਲੱਗ ਗਿਆ। ਸਾਡੇ ਇੱਥੇ ਦੱਸੋ ਪੰਜ ਲੱਖ ਰੁਪਇਆ ਕਿੱਥੇ ਲੱਗਿਆ? ਉਹਦੇ ਵਿੱਚ ਉਹ ਵੀ ਪੰਜ ਲੱਖ ਰੁਪਇਆ ਖਾ ਗਏ। ਇਹਦੀ ਵੀ ਇਨਕੁਆਰੀ ਕਰਨੀ ਚਾਹੀਦੀ ਆ। ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਆ ਲੈ ਵੀ ਇਹਦੇ ਵੀ ਮਾੜਾ ਮੋਟਾ ਅਮਲ ਕਰਨ ਲਈ ਵੀ ਪੰਜ ਲੱਖ ਰੁਪਇਆ ਕਿੱਥੇ ਗਿਆ ਹੈਗਾ। ਬਲਕਾਰ ਸਿੱਧੂ ਮੁਰਦਾਬਾਦ, ਬਲਕਾਰ ਸਿੱਧੂ ਹਾਏ ਹਾਏ। ਅੱਜ ਅਸੀਂ ਬਲਕਾਰ ਸਿੱਧੂ ਦੇ ਇੱਥੇ ਚੂੜੀਆਂ ਪਾ ਕੇ ਲੈ ਕੇ ਆਏ ਆ। ਲੈ ਵੀ ਉਹ ਬੰਦਾ ਨਹੀਂ, ਉਹ ਜਨਾਨਣਾ ਗਾ ਜੋ ਕੋਈ ਵਾਅਦੇ ਕਰਕੇ ਮੁੱਕਰਦਾ ਗਾ। ਬਈ ਇੱਕ ਮਸਲਾ ਹੋਰ ਆ ਰਿਹਾ ਸਾਡੇ ਡਿਪੂਆਂ ਦੇ ਵਿੱਚ, ਭੈਣਾਂ ਨੂੰ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਡਿਪੂਆਂ ਦੇ ਉੱਤੇ ਗੂਠੇ ਲੱਗ ਰਹੇ ਆ, ਉਹ ਵੀ ਡਿਪੂਆਂ ਦੀ ਚਾਲ ਆ। ਕਿਹਦਾ ਜਵਾਕ ਬਾਹਰ ਗਿਆ ਪਿਆ ਜਾਂ ਕੁੜੀ ਵਿਆਹੀ ਗਈ, ਉਹਨਾਂ ਦੀ ਕਣਕ ਆਪ ਹਾਜ਼ਮੇ ਕਰਨਗੇ, ਉਹਦਾ ਵੀ ਆਪਾਂ ਨੂੰ ਪਤਾ ਲੱਗ ਗਿਆ, ਉਹਦਾ ਵੀ ਪਰਦਾ ਫਾਸ਼ ਕਰਾਂਗੇ। ਉਹਦੇ ਵਾਸਤੇ ਵੀ ਧਰਨਾ ਮੁਜ਼ਾਹਰਾ ਲਾ ਸਕਦਾ ਲੱਗ ਸਕਦਾ ਹੈਗਾ। ਬਾਕੀ ਐਡੀਐਮ ਸਾਹਿਬ ਨੂੰ ਬੇਨਤੀ ਕਰਦੇ ਆ, ਸਾਡੇ ਐਡੇ ਐਡੇ ਬੱਚੇ ਹੋਏ ਆ ਤੇ ਉਹਨਾਂ ਦੇ ਨਾਂ ਰਾਸ਼ਨ ਕਾਰਡ ਤੇ ਹਜੇ ਤੱਕ ਨਹੀਂ ਚੜੇ। ਜਿਹਦੇ ਰਾਸ਼ਨ ਕਾਰਡ ਤੇ ਨਾਂ ਨਹੀਂ ਚੜੇ, ਉਹ ਵੀ ਚੜਾਉਣੇ ਚਾਹੀਦੇ। ਉਹਦੇ ਵਾਸਤੇ ਵੀ ਸੰਘਰਸ਼ ਸਾਨੂੰ ਵਿੱਢਣਾ ਪਊਗਾ। ਸਾਡੀ ਇੰਨੀ ਕੁ ਬੇਨਤੀ ਆ, ਅਪੀਲ ਆ, ਬੇਨਤੀ ਸਮਝ ਲਓ, ਚੈਲੰਜ ਸਮਝ ਲਓ, ਸਾਰਾ ਕੁਝ ਇਹਦੇ ਨਾਲ ਹੀ ਆ। ਬਲਕਾਰ ਸਿੱਧੂ ਮੁਰਦਾਬਾਦ, ਬਲਕਾਰ ਸਿੱਧੂ ਹਾਏ ਹਾਏ, ਐਡੀਐਮ ਫੂਲ ਹਾਏ ਹਾਏ।
ਸੋ ਦੋਸਤੋ, ਇਹ ਲਾਈਵ ਤਸਵੀਰਾਂ ਪਿੰਡ ਫੂਲ ਤੋਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪਿੰਡ ਵਾਸੀਆਂ ਦੇ ਵੱਲੋਂ ਪਿੱਟ ਸਿਆਪਾ ਕੀਤਾ ਜਾ ਰਿਹਾ ਤੇ ਬਲਕਾਰ ਸਿੱਧੂ ਦਾ ਇੱਥੇ ਪੁਤਲਾ ਫੂਕਿਆ ਜਾ ਰਿਹਾ।
ਹਾਏ ਨੀ ਭੈਣੇ, ਆ ਜਾਓ ਹੁਣ, ਇਹਦੀ ਤਾਂ ਜਮਾਂ ਹੀ ਤਿਆਰੀ ਕਰਤੀ ਵਧੀਆ। ਜੁੱਤੀਆਂ ਦਾ ਤਾਂ ਭੈਣੇ ਹਾਰ ਪਾਤਾ ਮੈਂ ਤਾਂ। ਨੀ ਭੈਣੇ, ਇਹਦੀਆਂ ਗੱਲਾਂ ਤਾਂ ਬਿਲਕੁਲ ਸੱਚ ਹੀ ਹੋ ਗਈਆਂ।
ਆਹ ਦੇਖੋ ਜੀ, ਦੇਖੋ ਦੇਖੋ,
ਇਹ ਤਾਂ ਕਹਿੰਦਾ ਕੁਲਫੀ ਗਰਮਾ ਗਰਮ, ਤੇ ਸਾਡੀਆਂ ਗੱਲਾਂ ਉਹ ਤਬਾਹੀ ਫਿਲਮ ਦੀਆਂ ਇਹਨੇ ਸੱਚੀਆਂ ਕਰ ਲਈਆਂ।
ਆਪੇ ਹੀ ਮਰ ਜਾਂਦਾ ਹੈ।
ਨੀ ਭੈਣੇ, ਅਸੀਂ ਮਰਨ ਨਹੀਂ ਦਿੰਦੀਆਂ, ਅਸੀਂ ਤਾਂ ਮਾਰ ਕੇ ਹੀ ਮਰਾਂਗੇ ਹੁਣ।
ਆਹ ਤਸਵੀਰਾਂ, ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਪਿੱਟ ਸਿਆਪਾ।
ਮਰ ਜਾਂਦਾ ਹੁੰਦਾਗਾ।
ਇਹ ਲਾਈਵ ਤਸਵੀਰਾਂ ਪਿੰਡ ਫੂਲ ਤੋਂ ਕਿ ਕਿਸ ਤਰ੍ਹਾਂ ਲੋਕਾਂ ਦੇ ਵੱਲੋਂ ਭਾਰੀ ਰੋਸ ਪ੍ਰਗਟਾਇਆ ਜਾ ਰਿਹਾ।
ਐ ਕਰਦੇ ਆ ਲੋਕਾਂ ਨਾਲ ਧੋਖੇ ਕਰਦੇ ਆ, ਉਹਨਾਂ ਨਾਲ ਆਈ ਹੋਣੀ ਚਾਹੀਦੀ ਆ। ਸਰਕਾਰ ਸਿੱਧੂ ਨਾਲ ਵੀ ਆਹੀ ਕਰਾਂਗੇ, ਜੇ ਕੋਈ ਸਾਡੀ ਗੱਲ ਨਾ ਸੁਣੂਗਾ ਅਸੀਂ ਆਹੀ ਤਰੀਕਾ ਵਰਤਾਂਗੇ।
ਭੈਣੇ, ਇੱਕ ਪੁਤਲਾ ਨਹੀਂ, ਇਹ ਤਾਂ ਵਾਲੇ ਹੀ ਬਣਾਉਣੇ ਪੈਣਗੇ ਭੈਣੇ। ਹਾਏ ਨੀ, ਹੁਣ ਤਾਂ ਪਾਣੀ ਵੀ ਡੋਲਣ ਲੱਗ ਗਏ। ਨੀ ਨੀ ਉਹਦੀ ਜਨਾਨੀ ਨੂੰ ਪਤਾ ਲੱਗੂਗਾ, ਨੀ ਉਹ ਬਾਹਰ ਬੈਠੀ ਆ, ਉਹਨੂੰ ਪਤਾ ਲੱਗੂਗਾ। ਹਾਏ ਕੂੜੇ, ਹਾਏ ਨੀ ਬਲਕਾਰ ਸਿੱਧੂ ਮਰ ਗਿਆ, ਮਾਮੀ ਰੰਡੀ ਕਰ ਗਿਆ ਕੁੜੇ। ਹਾਏ ਨੀ ਜਨਤਾ ਪਿੱਟ ਸਿਆਪਾ ਕਰਦੀ ਆ।
ਸਾਡੀ ਤਾਂ ਗੱਲ ਕੋਈ ਨਹੀਂ ਸੀ ਸੁਣਦਾ ਕੁੜੇ, ਹੁਣ ਸਾਰੀ ਸੁਣਨਗੇ ਕੁੜੇ। ਸਰਕਾਰ ਮਗਰ ਬਲਕਾਰ ਸਿੱਧੂ ਨੂੰ ਕੋਈ ਗੱਲ ਸੁਣਦੀ ਆ ਸਾਡੀ ਕਿ ਨਹੀਂ ਕੁੜੇ? ਉਹਦੇ ਨਾਲ ਵੀ ਆਹੀ ਕਰਾਂਗੇ।
ਤੂੰ ਮਰ ਗਿਆ, ਮਾਮੀ ਰੰਡੀ ਕਰ ਗਿਆ, ਮਾਮੀ ਰੰਡੀ ਕਰ ਗਿਆ। ਵੱਡੇ ਵੱਡੇ ਪੁਲ ਜਾਣਗੇ ਹੜੱਪ, ਕੁਲਫੀ ਗਰਮਾ ਗਰਮ, ਇੱਥੇ ਕਾਹਦੀ ਸ਼ਰਮ? ਸਾਨੂੰ ਵੀ ਕੋਈ ਸ਼ਰਮ ਨਹੀਂ। ਅਸੀਂ ਤਾਂ ਇਹ ਕੰਮ ਕਰਨਾ ਸੀ, ਕਰਤਾ। ਜੇ ਸਾਡੀ ਆਵਾਜ਼ ਪਹੁੰਚਦੀ ਆ, ਜੇ ਸਾਡੇ ਤੇ ਤਰਸ ਆਉਂਦਾ ਤੇ ਆਪਦੇ ਮਸਲੇ ਦਾ ਹੱਲ ਸਾਨੂੰ ਦਿਖਾ ਦੇਣ। ਜਿਵੇਂ ਸਾਡੇ ਨਾਲ ਵਾਅਦੇ ਕੀਤੇ ਸੀ, ਸਾਡੇ ਵਾਅਦਿਆਂ ਦੇ ਨਿਰਭਰ ਪੂਰਾ ਉਤਰਨ। ਹਾਏ ਨੀ ਬਲਕਾਰ ਸਿੱਧੂ ਮਰ ਗਿਆ ਕੁੜੇ, ਮਾਮੀ ਰੰਡੀ ਕਰ ਗਿਆ ਕੁੜੇ। ਹਾਏ ਨੀ ਮਿੱਠੀਆਂ ਗੋਲੀਆਂ ਦੇਣ ਵਾਲਾ ਮਰ ਗਿਆ ਕੁੜੇ। ਨੀ ਭੈਣੇ, ਨੀ ਮਿੱਠੀਆਂ ਗੋਲੀਆਂ ਕੌਣ ਦਊਗਾ ਹੁਣ? ਨੀ ਅਸੀਂ ਮਿੱਠੀ ਗੋਲੀ ਨਹੀਂ ਲਵਾਂਗੇ।
ਭੈਣੇ, ਸਾਰੇ ਆਈ ਕਰਦੇ ਆਗੇ, ਇਹ ਸਾਡੀ ਕੋਈ ਨਹੀਂ ਸੀ ਸੁਣਦਾ ਫਰਿਆਦ, ਹੁਣ ਕੁਛ ਸੁਣਨਗੇ, ਮਾੜੀ ਮੋਟੀ ਸ਼ਰਮ ਮੰਨਣਗੇ।
ਬਲਕਾਰ ਸਿੱਧੂ ਮਰ ਗਿਆ, ਬਲਕਾਰ ਸਿੱਧੂ ਮਰ ਗਿਆ। ਭਗਵੰਤ ਮਾਨ ਹਾਏ ਹਾਏ,
ਕਾਰ ਸਿੱਧੂ
ਭਗਵੰਤ ਮਾਨ ਮਰ ਗਿਆ,
ਕਰ ਗਿਆ,
ਭਗਵੰਤ ਮਾਨ ਮਰ ਗਿਆ,
ਰੰਡੀ ਕਰ ਗਿਆ।
ਹਾਏ ਨੀ ਮਰ ਗਿਆ ਕੁੜੇ, ਲੋਕਾਂ ਦਾ ਖੂਨ ਚੂਸਣ ਵਾਲਾ ਮਰ ਗਿਆ ਕੁੜੇ। ਹਾਏ ਨੀ ਸਾਡਾ ਖੂਨ ਪੀ ਕੇ ਕਿੱਧਰ ਜਾਊਗਾ ਕੁੜੇ? ਉਹਨਾਂ ਦੇ ਧੀਆਂ ਪੁੱਤਾਂ ਨੂੰ ਬਹੁਤ ਔਖਾ ਹੋਊਗਾ ਕੁੜੇ।
ਅਸੀਂ ਆਪ ਮੀਡੀਆ ਰਾਹੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਸਰਕਾਰ ਨਾ ਜਾਗੀ, ਆਉਣ ਵਾਲੇ ਸਮੇਂ ਦੇ ਅਸੀਂ ਵਾਰ-ਵਾਰ ਇਹ ਕਹਿ ਰਹੇ ਹਾਂ ਕਿ ਇਹ ਲੰਮਾ ਸੰਘਰਸ਼ ਜਿਹੜਾ ਅਸੀਂ ਉਲੀਕਾਂਗੇ। ਅਸੀਂ ਇਹੀ ਅਪੀਲ ਕਰਦੇ ਹਾਂ ਇੱਥੋਂ ਦੇ ਬਲਕਾਰ ਸਿੱਧੂ ਐਮਐਲਏ, ਐਸਡੀਐਮ ਸਾਹਿਬ ਜਾਂ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਿ ਇਸ ਮਸਲੇ ਨੂੰ ਜਲਦ ਤੋਂ ਜਲਦ ਨਜਿੱਠਿਆ ਜਾਵੇ। ਇਸ ਨੂੰ ਧਿਆਨ ਦੇ ਵਿੱਚ ਲਿਆ ਕੇ ਜੇ ਨਾ ਕੋਈ ਇਸ ਚੀਜ਼ ਦਾ ਹੱਲ ਹੋਇਆ ਤਾਂ ਸੋਮਵਾਰ ਜਾਂ ਮੰਗਲਵਾਰ ਤੱਕ ਦੋ ਚਾਰ ਦਿਨਾਂ ਦੇ ਵਿੱਚ ਜਿਹੜਾ ਮੌੜਾਂ ਵਾਲਾ ਚੌਂਕ ਆ ਉਹ ਰੋਕਿਆ ਜਾਊਗਾ। ਉਸ ਦਾ ਜੋ ਵੀ ਕੋਈ ਜਾਂ ਇਸ ਪਾਣੀ ਦੇ ਕਾਰਨ ਕੋਈ ਹੁੰਦਾਗਾ, ਉਹਦਾ ਐਸਡੀਐਮ ਸਾਹਿਬ ਤੇ ਬਲਕਾਰ ਸਿੱਧੂ ਜ਼ਿੰਮੇਵਾਰ ਹੈ। ਜੇਕਰ ਇਸ ਦੇ ਵਿੱਚ ਕਿਸੇ ਨਾਲ ਵੀ ਕੋਈ ਨਾ ਕਹੀ ਹੁੰਦੀ ਹੈ ਜਾਂ ਕੋਈ ਵੀ ਇਸ ਨਾਲ ਲੜਾਈ ਹੁੰਦੀ ਹੈ ਜਾਂ ਕੋਈ ਝਗੜਾ ਹੁੰਦਾ, ਇਹਦਾ ਜ਼ਿੰਮੇਵਾਰ ਬਲਕਾਰ ਸਿੱਧੂ, ਇੱਥੋਂ ਦੀ ਸਰਕਾਰ ਜਿਹੜੀ ਪੰਜਾਬ ਸਰਕਾਰ ਆ ਭਗਵੰਤ ਮਾਨ, ਔਰ ਇੱਥੋਂ ਦਾ ਐਸਡੀਐਮ ਸਾਹਿਬ ਜਿਹੜਾ ਲਾਰੇ ਲੱਪੇ ਸਾਨੂੰ ਲਾ ਰਿਹਾ, ਕੋਈ ਸਾਡਾ ਹੱਲ ਨਹੀਂ ਕਰ ਰਿਹਾ, ਇਹ ਜ਼ਿੰਮੇਵਾਰ ਹੋਣਗੇ। ਸਾਰੀ ਸੰਗਤ ਦਾ ਇੱਥੇ ਪਹੁੰਚਣ ਦੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ।